ਤੇ ਦੂਜੀ ਗੱਲ, ਨੈਵੀਗੇਸ਼ਨ ਬੰਦ ਆ, ਨੈਟ ਬੰਦ ਆ।
ਹਾਂਜੀ ਹਾਂਜੀ।
ਇਸ ਕਰਕੇ ਜਿਹੜਾ ਲੋਕਲ ਬੰਦਾ ਉਹਨੂੰ ਨਾਲ ਲੈ ਕੇ ਆਉਣਾ ਬਹੁਤ ਜ਼ਰੂਰੀ ਆ।
ਹਰ ਹਰ ਮਹਾਦੇਵ।
ਹਰ ਹਰ
ਹਰ ਮਹਾਦੇਵ।
ਇਹ ਕੱਲਿਆਂ ਦੇ ਆਉਣ ਵਾਲੀ ਵਾਕਿਆ ਹੀ ਹੈ ਨਹੀਂ ਜਗ੍ਹਾ।
ਨਹੀਂ ਭਾਜੀ, ਕੱਲਾ ਬੰਦ ਨਹੀਂ।
ਜੈ ਸ਼ੰਕਰ
ਜੈ ਸ਼ੰਕਰ।
ਜੈ
ਇਹ ਪਹਿਲੀ ਵਾਰੀ ਹੈ।
ਅੱਛਾ, ਇਹ ਸਟੈਂਡ ਹੈ।
ਨਹੀਂ ਤੇ ਇੰਨੀ ਟੱਪਣਾ ਪੈਂਦਾ।
ਰੋਡ ਬਹੁਤ ਖਤਰਨਾਕ ਹੈ ਜੀ, ਰੋਡ ਬਹੁਤ ਖਤਰਨਾਕ ਹੈ।
ਹਾਂ, ਇਹ
ਉਹ ਤੇਰੇ।
ਦਰਖਤ ਦੇਖਦੇ ਆ, ਇਹ ਦਰਖਤ ਡਿੱਗੇ ਹੋਏ ਆ, ਤੇ ਜਦੋਂ ਤੁਸੀਂ ਆਹ ਵਿਊ ਦੇਖਦੇ ਆ ਤੇ ਤੁਸੀਂ ਇੱਕ ਵਾਰੀ ਕਿਤੇ ਨਾ ਕਿਤੇ ਮਨ ਦੇ ਵਿੱਚ ਤੁਹਾਡੇ ਆਉਂਦੇ ਆ ਵੀ ਕਿ ਮੇਰਾ ਮਨ ਸੀ ਵੀ ਮੈਂ ਅਮਰਨਾਥ ਦੀ ਯਾਤਰਾ ਤੇ ਜਾਣਾ, ਪਰ ਮੇਰੇ ਤੋਂ ਜਾ ਨਹੀਂ ਹੋਇਆ। ਪਰ ਅੱਜ ਮੈਨੂੰ ਉਦਾਂ ਪ੍ਰਤੀਤ ਹੋ ਰਿਹਾ ਵੀ ਮਹਾਰਾਜ ਨੇ ਇੱਥੇ ਦਰਸ਼ਨ ਕਰਵਾ ਕੇ ਨਾ ਆ ਜੀ ਪੂਰਾ ਪਹਾੜ ਦੇ ਥੱਲੇ ਜਾ ਰਹੇ ਆ ਖੱਡ 'ਚ, ਤੇ ਆ ਥੱਲੇ ਹੋਰ ਖੱਡ ਆ। ਕੀ ਹਾਲ ਆ ਜੀ? Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਹਿਮਾਚਲ ਬੜਸਰ ਜੋੜ ਸਿੱਧ ਗੁਫਾ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀ, ਤਾਂ ਵਾਪਸ ਆਏ ਅਸੀਂ ਬੜਸਰ, ਤੇ ਬੜਸਰ ਤੋਂ 10 ਕਿਲੋਮੀਟਰ ਅੱਗੇ ਤੇ ਇੱਥੇ ਹੈਗਾ ਸ਼ਿਵਜੀ ਮਹਾਰਾਜ ਦਾ ਮੰਦਿਰ ਔਰ ਪ੍ਰਾਚੀਨ ਗੁਫਾ, ਸ਼ਿਵਜੀ ਮਹਾਰਾਜ ਦਾ ਮੰਦਿਰ, ਔਰ ਇੱਥੇ ਦਾ ਗੱਡੀ ਆਉਂਦੀ ਆ ਨਾ, ਤੇ ਇਸ ਤੋਂ ਅੱਗੇ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ ਤੇ ਕੀ ਇਤਿਹਾਸ ਆ, ਕਿੱਦਾਂ ਪਤਾ ਲੱਗਾ ਉਹ ਗੁਫਾ ਦਾ ਨਾ, ਤੇ ਸਾਰੀ ਗੱਲਬਾਤ ਕਰਦੇ ਆ। ਬਾਕੀ ਗੱਡੀ ਕਿੱਥੇ ਤੱਕ ਜਾਂਦੀ ਆ ਉੱਥੇ ਤੱਕ ਜਾਵਾਂਗੇ, ਉਸ ਤੋਂ ਅੱਗੇ ਫਿਰ ਪੈਦਲ ਹੋਊਗਾ। ਠੀਕ ਹੈ ਜੀ, ਤੇ ਚਲਿਏ ਜੀ। ਇਹ ਮੇਰਾ ਲੱਕੀ ਭਰਾ ਤੇ ਬਹੁਤ ਪਿਆਰ ਆ। ਤੁਸੀਂ ਜਿਹੜੀਆਂ ਪਿੱਛੇ ਮੇਰੀਆਂ ਵੀਡੀਓ ਦੇਖੀਆਂ ਹੋਣੀਆਂ ਗਊਆਂ ਦੇ ਫਾਟਕ ਵਾਲੀ, ਉਹਦੇ ਵਿੱਚ ਵੀ ਭਰਾ ਨੇ ਸਾਨੂੰ ਬਹੁਤ ਜਾਣਕਾਰੀ ਦਿੱਤੀ ਸੀ ਲੋਕਲ। ਤੇ ਫਿਰ ਇਹਨਾਂ ਨੇ ਮੈਨੂੰ ਦੱਸਿਆ ਵੀਰਿਆਂ ਨੇ, ਕਹਿੰਦਾ ਵੀਰਾ ਜੀ ਬਈ ਸ਼ਿਵਜੀ ਮਹਾਰਾਜ ਦਾ ਮੰਦਿਰ ਆ, ਵੀ ਤੁਸੀਂ ਉੱਥੇ ਜ਼ਰੂਰ ਆਪਾਂ ਜਾਣਾ ਤੁਹਾਡੇ ਨਾਲ। ਇਹਨਾਂ ਦੇ ਫਰੈਂਡ ਹੈਗੇ ਆ ਕਮਲ ਜੀ, ਤੇ ਕਮਲ ਭਾਜੀ ਸਾਡੇ ਨਾਲ ਚਾਹਣਗੇ ਅੱਜ ਸਪੈਸ਼ਲੀ, ਤੇ ਖੜੇ ਪੈਰ ਇਹਨਾਂ ਨੂੰ ਅਸੀਂ ਆਵਾਜ਼ ਮਾਰੀ ਆ, ਤੇ ਇਹ ਸਾਨੂੰ ਪੂਰਾ ਇਤਿਹਾਸ ਬਾਰੇ ਜਾਣੂ ਕਰਾਉਣਗੇ ਤੇ ਸਾਨੂੰ ਮੰਦਿਰ ਦੇ ਦਰਸ਼ਨ ਕਰਾਉਣਗੇ। ਤੇ ਇੱਕ ਛੋਟੀ ਜਿਹੀ ਗੱਲ ਜਿਹੜੀ ਆਪਾਂ ਇੱਥੋਂ ਸੁਣੀ ਸੀ ਭਾਜੀ ਉਹਨਾਂ ਤੋਂ। ਭਾਜੀ, ਇੱਕ ਗੱਲ ਦੱਸਦੇ ਸੀ ਚੀਲ ਦੇ ਦਰਖਤ ਆ, ਜਿਹੜੇ ਚੀਲ ਦੇ ਦਰਖਤ ਤੁਸੀਂ ਦੇਖ ਰਹੇ ਹੋ, ਇਹਨਾਂ ਬਾਰੇ ਇੱਕ ਭਾਜੀ ਨੇ ਗੱਲ ਕੀਤੀ ਸੀ। ਭਾਜੀ, ਕੀ ਕਹਿ ਰਹੇ ਸੀ?
भाई जी, थोड़ा नीचे है ना जाके।
ਅੱਛਾ, ਉਹ ਨੀਚੇ ਹੈ।
नीचे जाके।
ਨੀਚੇ ਜਾ ਕੇ। ਚਲੋ, ਉਹ ਜਿਹੜੇ ਚੀਲ ਦੇ ਦਰਖਤ ਆ ਨਾ, ਉਹ ਜਾਣੀ ਜਿੱਦਾਂ ਹੁਣ ਆਹ ਚੀਲ ਦੇ ਦਰਖਤ ਆ, ਇਹਨਾਂ ਨਾਲੋਂ ਵੀ ਜ਼ਿਆਦਾ ਮੋਟੇ ਆ?
नहीं, ये तो नॉर्मल है।
ये नॉर्मल है।
ये कुछ नहीं है।
अच्छा, इससे ज्यादा मोटे हैं।
इससे ज्यादा।
चलो, आप वो जाके देखते हैं।
आपको पूरे हिमाचल में कहीं नहीं वो बीज मिलेगा।
वो भी यहीं पे है। ਲਓ ਜੀ, ਦੋ ਚੀਜ਼ਾਂ, ਇੱਕ ਤਾਂ ਆਪਾਂ ਸ਼ਿਵ ਮੰਦਿਰ ਦਿਖਾਵਾਂਗੇ, ਪ੍ਰਾਚੀਨ ਸ਼ਿਵ ਮੰਦਿਰ ਤੇ ਔਰ ਗੁਫਾ, ਠੀਕ ਹੈ ਜੀ। ਔਰ ਦੂਸਰਾ ਇੱਕ ਜਿਹੜਾ ਇੱਥੇ ਚੀਲ ਦੇ ਦਰਖਤ ਆ, ਕਹਿੰਦੇ ਬਹੁਤ ਜ਼ਿਆਦਾ ਮੋਟਾਈ ਦੇ ਵਿੱਚ ਆ, ਤੇ ਦਿੱਲੀੋਂ ਇੱਕ ਰਿਸਰਚ ਟੀਮ ਆਈ ਸੀ, ਉਹ ਰਿਸਰਚ ਵੀ ਕਰਕੇ ਗਈ ਸੀਗੀ ਵੀ ਇਹ ਜਿਹੜਾ ਇਹ ਬੀਜ ਆ ਅਲੱਗ ਕਿਸਮ ਦਾ, ਤੇ ਉਹਨਾਂ ਨੂੰ ਪਤਾ ਨਹੀਂ ਲੱਗਾ।
है, मतलब अलग किस्म। पता नहीं लगा।
ਪਤਾ ਤਾਂ ਸਾਰਾ ਕੁਝ ਦੇਖਦੇ ਆ, ਤੇ ਗੱਡੀ ਆਪਾਂ ਲੈ ਚੱਲਦੇ ਗਾਂਹ, ਇੱਥੇ ਤੱਕ ਜਾਂਦੀ ਆ, ਫਿਰ ਉਸ ਤੋਂ ਅੱਗੇ ਚੱਲਾਂਗੇ ਪੈਦਲ। ਤੇ ਚੱਲਦੇ ਆ ਜੀ ਫਿਰ, ਤੇ ਜਿੱਥੇ ਤੱਕ ਗੱਡੀ ਚੱਲੂਗੀ ਉੱਥੇ ਤੱਕ ਚੱਲਾਂਗੇ, ਉਸ ਤੋਂ ਅੱਗੇ ਫਿਰ ਪੈਦਲ ਯਾਤਰਾ। ਆ ਜਾਓ।
ਇਹ ਹੈ ਜੀ ਰਸਤਾ ਕੋਈ ਇਹੋ ਜਿਹਾ, ਤੇ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈਗਾ। ਇਹ ਪੈਦਲ ਆ ਤੇ ਥੋੜੀ ਚੌੜਾਈ ਜ਼ਿਆਦਾ ਹੋਣ ਕਰਕੇ ਆਪਾਂ ਗੱਡੀ ਇਸ ਰੋਡ ਤੇ ਪਾ ਲਈ ਆ, ਤੇ ਹੈ ਇਹ ਰਿਸਕੀ ਆ ਵੈਸੇ। ਜਦੋਂ ਤੁਸੀਂ ਆਓ ਤੇ ਗੱਡੀ ਪਿੱਛੇ ਖੜੀ ਕਰਕੇ ਉੱਥੋਂ ਪੈਦਲ ਹੀ ਆਓ, ਹਨਾ। ਤੇ ਵੀਡੀਓ ਕਿਹੋ ਜਿਹੀ ਲੱਗ ਰਹੀ ਆ, ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ ਤੇ ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ। ਔਰ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਆ, ਨਿੱਤ ਨਵੀਂ ਵੀਡੀਓ ਅਸੀਂ ਡਾਊਨਲੋਡ ਕਰੀਦੀ, ਅਪਲੋਡ ਕਰਦੇ ਆ। 99% ਸਾਡੇ ਜਿੰਨੇ ਸਬਸਕ੍ਰਾਈਬਰ, ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਸ਼ਿਵ ਮੰਦਿਰ ਆ ਇੱਥੇ, ਸ਼ਿਵ ਗੁਫਾ ਆ ਨਾ। ਤੇ ਪਹਿਲੀ ਵਾਰੀ ਆਪਣੇ ਚੈਨਲ ਤੋਂ, Great Telecast channel ਤੋਂ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਆ। ਔਰ ਸੁੰਨਸਾਨ, ਕੋਈ ਨਹੀਂ ਅੱਗੇ ਪਿੱਛੇ। ਤੇ ਜਦੋਂ ਵੀ ਆਓ, ਇੱਕ ਦੋ ਜਾਣੇ ਇਕੱਠੇ ਆਓ, ਸਿੰਗਲ ਨਾ ਆਓ, ਗਰੁੱਪ ਚ ਆਓਗੇ ਤਾਂ ਜ਼ਿਆਦਾ ਵਧੀਆ ਆ ਨਾ। ਤੇ ਖਾਣਾ ਖਾਣ ਪੀਣ ਲਈ ਵੀ ਕੁਛ ਨਾ ਕੁਛ ਜ਼ਰੂਰ ਨਾਲ ਰੱਖੋ ਨਾ। ਬਰਮੀਆਂ ਵੀ ਬਹੁਤ ਆ ਨਾ ਇੱਧਰ। ਤੇ ਅੱਜ ਸਬੱਬ ਬਣ ਗਿਆ ਜੇ ਤਾਂ ਲੱਕੀ ਵੀਰੇ ਦੇ ਨਾਲ ਤੇ ਨਾਲ ਕਮਲ ਭਰਾ ਆਪਣਾ ਤੇ ਨਾਲ ਸਾਡਾ ਅੰਸ਼। ਤੇ ਜਿੱਦਾਂ ਗੱਲ ਤਾਂ ਬੜੇ ਦਿਨਾਂ ਦੀ ਚੱਲ ਰਹੀ ਸੀ ਵੀ ਆਪਾਂ ਜਾਣਾ ਇਸ ਸਾਈਡ ਨਾ, ਤੇ ਸਬੱਬ ਅੱਜ ਬਣਿਆ ਜੀ। ਤੇ ਦੇਖੋ, ਪੈਦਲ ਰਸਤੇ ਦੇ ਉੱਤੇ ਗੱਡੀ ਲੈ ਕੇ ਆ ਗਏ ਆ, ਐਨ ਪੂਰਾ ਪੂਰਾ ਰਸਤਾ ਆਇਆ ਨਾ, ਸਾਈਡਾਂ ਦੇ ਦਰਖਤ ਆ ਤੇ ਵਿੱਚੋਂ ਦੀ ਜਾ ਰਹੀ ਗੱਡੀ, ਤੇ ਵਿਊ ਬਹੁਤ ਸ਼ਾਨਦਾਰ ਆ, ਅਮੇਜ਼ਿੰਗ। ਇੱਥੇ ਗੱਡੀ ਸਟਾਪ ਲੱਗ ਗਈ ਆ ਕੇ, ਤੇ ਅੱਗੇ ਬਿਲਕੁਲ ਦਰਖਤ ਲਾਗੇ ਲਾਗੇ ਆ, ਤੇ ਗੱਡੀ ਇੱਥੇ ਲਾ ਕੇ ਤੇ ਚੱਲਦੇ ਆ ਹੁਣ ਅੱਗੇ। ਤੇ ਅਮੇਜ਼ਿੰਗ ਵਿਊ, ਬਹੁਤ ਸ਼ਾਨਦਾਰ ਆ ਜੀ। ਔਰ ਦਿਓੜ ਸਿੱਧ ਤੋਂ ਜਦੋਂ ਅਸੀਂ ਵਾਪਸ ਆ ਰਹੇ ਆ ਬੜਸਰ, ਬੜਸਰ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਆ ਜੀ ਇਹ। ਤੇ ਹਾਂਜੀ ਕਮਲ ਭਾਜੀ।
हाँ जी भाजी।
ਕਿੰਨਾ ਕੁ ਰਹਿ ਗਿਆ ਇੱਥੋਂ ਹੁਣ?
भाजी, है आधा किलोमीटर।
ਅੱਛਾ, ਅੱਧਾ ਕਿਲੋਮੀਟਰ ਹੋਰ ਆ।
मतलब 500 मीटर तक।
500, ਕੀ ਬਾਤ ਆ। ਤੇ ਭਾਜੀ, ਇਕੱਲੇ ਲਈ ਥੋੜਾ ਡਿਫਿਕਲਟ, ਰਸਤਾ ਤਾਂ ਵਧੀਆ ਆ, ਕੋਈ ਏਡੀ ਗੱਲ ਨਹੀਂ। ਕੋਈ ਜਾਨਵਰਾਂ ਜੁਨਵਰਾਂ ਦਾ ਖਤਰਾ ਤਾਂ ਨਹੀਂ?
नहीं, होता भी है सर।
ਹੁੰਦਾ ਹੈ?
हाँ जी, जानवर वगैरह तो, जंगल है ना ये।
ਹਾਂ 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 ਡੰਡਾ ਚੱਕ ਲਈਏ ਇੱਕ?
तो जानवर वगैरह तो होते ही है। नहीं नहीं,
ਠੀਕ ਹੈ।
भोलेनाथ जी के साथ।
ਨਹੀਂ, ਉਹਦਾ ਭੁੱਲ ਏਦਾਂ। ਅੱਛਾ ਭਾਜੀ, ਮੈਂ ਇਦਾਂ ਸੀ ਕਮਰੂ ਨਾਗ ਜੀ ਗਿਆ।
हाँ जी, हाँ जी।
ਭਾਜੀ, ਉਹ ਬਹੁਤ ਬਹੁਤ ਡਿਫਿਕਲਟ ਟਰੈਕ ਆ, ਇਹ ਤਾਂ ਰੋਡ ਬਣਿਆ ਨਾ।
हाँ जी।
ਤੇ ਅਸੀਂ ਦੋ ਜਣੇ, ਮੈਂ ਤਾਂ ਮੇਰਾ ਮਿੱਤਰ ਸੀ ਗਗਨ।
हाँ जी, गगन।
ਹਾਂਜੀ, ਭੋਗਪੁਰ ਤੋਂ, ਬਰਾਮ ਤੋਂ ਆ। ਅਸੀਂ ਦੋਨੇ ਜਣੇ ਗਏ ਮਹਾਰਾਜ, ਅਸੀਂ ਜਾ ਕੇ ਕਰਕੇ ਆ ਗਏ ਵਾਪਸ। ਜਦੋਂ ਆਏ ਵਾਪਸ, ਫਿਰ ਅਸੀਂ ਗੱਲਾਂ ਕੀਤੀਆਂ, ਮੈਂ ਕਿਹਾ ਇੰਨਾ ਸੰਘਣਾ ਜੰਗਲ, ਉਹ ਯਾਰ ਇਹ 'ਚ ਤਾਂ ਜਾਨਵਰ ਬਹੁਤ ਹੋਣੇ ਆ।
हाँ जी, हाँ।
ਸਾਰੇ ਜਾਨਵਰ ਉੱਥੇ, ਔਰ ਐਸੀ ਮਹਾਰਾਜ ਦੀ ਕਿਰਪਾ, ਕੋਈ ਨਹੀਂ ਸਾਨੂੰ ਦਿਸਿਆ ਉੱਥੇ।
बिल्कुल, ਇਹ ਤਾਂ ਜੀ ਭੋਲੇਨਾਥ ਦੀ ਕਿਰਪਾ ਹੈ ਭਰਾ ਜੀ।
ਹਾਂ, ਬਿਲਕੁਲ
ਜਿੱਥੇ ਅਸੀਂ ਜ਼ਿਆਦਾ ਸੱਚੇ ਮਨ ਨਾਲ ਜਾਂਦੇ ਆ।
ਲਓ ਜੀ, ਪੈਦਲ ਟਰੈਕ ਆ ਇਹ ਵੀ 2 ਕਿਲੋਮੀਟਰ ਦਾ ਟਰੈਕ ਹੈ। 1 ਕਿਲੋਮੀਟਰ ਤੱਕ ਆਪਾਂ ਗੱਡੀ 'ਚ ਆ ਗਏ ਆ ਤੇ ਉਸ ਤੋਂ ਅੱਗੇ 1 ਕਿਲੋਮੀਟਰ ਪੈਦਲ ਚੱਲਣਾ ਆ ਤੇ ਇੱਕ ਬਿਲਕੁਲ ਨਵਾਂ ਸਥਾਨ ਆ ਸਾਡੇ ਲਈ। ਕੀ ਖਿਆਲ ਆ ਜੀ?
ਬਿਲਕੁਲ ਜੀ।
ਔਰ ਕਿੰਨੇ ਚਿਰ ਤੋਂ ਪ੍ਰਗਟ ਹੋਇਆ ਸਥਾਨ ਹੈ? 2 ਸਾਲ, 4 ਸਾਲ?
ਮਤਲਬ 2-4 ਸਾਲ ਤੇ ਸਾਨੂੰ ਪਤਾ, 25-30 ਸਾਲ ਹੋ ਗਏ ਵੈਸੇ।
25-30 ਸਾਲ ਹੋ ਗਏ ਨਾ?
ਹਾਂਜੀ।
ਠੀਕ ਠੀਕ। ਜ਼ਿਆਦਾ ਸੰਗਤ ਨਹੀਂ ਆਉਂਦੀ, ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਇਹਦਾ ਮਤਲਬ।
ਜ਼ਿਆਦਾ ਪਤਾ ਨਹੀਂ ਲੋਕਾਂ ਨੂੰ।
ਜ਼ਿਆਦਾ ਪਤਾ ਨਹੀਂ ਹੈਗਾ।
ਹੁਣ ਥੋੜਾ 2-4 ਸਾਲ ਤੇ ਜ਼ਿਆਦਾ ਪਤਾ।
ਪਤਾ ਲੱਗਣ ਲੱਗ ਪਿਆ ਨਾ। ਤੇ ਚਲੋ ਆਪਾਂ ਹੁਣ ਚੱਲਦੇ ਆਂ ਤਾਂ ਦਰਸ਼ਨ ਤੁਹਾਨੂੰ ਕਰਾਉਂਦੇ ਆ ਤੇ ਟਰੈਕ ਮਹਾਦੇਵ ਦਾ। ਇੱਥੋਂ ਕਿਹਨੂੰ ਜਾਣਾ? ਆਹ ਤਾਂ ਬੰਦ ਹੋ ਗਿਆ ਸਾਰਾ ਕੁਝ।
ये नीचे।
ਅੱਛਾ, ਨੀਚੇ ਜਾਣਾ।
बाइक के आ जाती है ना।
ਅੱਛਾ, ਇੱਥੇ ਤੱਕ ਆ ਜਾਣੀ ਆ ਬਾਈਕ। ਇੱਥੇ ਇੱਕ ਆ ਬਣਿਆ ਆ ਸਟੈਂਡ ਬਲਕਿ ਪੱਧਰਾ ਜਿਹਾ। ਇਸ ਤੋਂ ਬਾਅਦ ਤਕਰੀਬਨ ਤਕਰੀਬਨ ਥੱਲੇ ਨੂੰ ਹੁਣ ਫਿਰ ਲੀਹ ਆ ਕੱਚੀ। ਤੇ ਆਓ ਜੀ ਚੱਲੀਏ। ਪਿੱਛੋਂ ਵੀ ਉਧਰ ਤਾਂ ਕੱਚੀ ਲੀਹ ਆ ਤੇ
थोड़ा ये रास्ता ही खराब है ना।
आगे थोड़ा रास्ता तंग मिलेगा।
ਤੰਗ ਮਿਲੇਗਾ ਰਸਤਾ।
तो मतलब
ਕੀ ਬਾਤ ਹੈ। ਧਿਆਨ ਨਾਲ, ਧਿਆਨ ਨਾਲ ਵੀ, ਧਿਆਨ ਨਾਲ। ਤੇ ਵਾਕਿਆ ਹੀ ਯਾਰ ਕਮਲ ਵੀਰੇ, ਜਿੱਦਾਂ ਤੁਸੀਂ ਕਹਿ ਰਹੇ ਸੀਗੇ ਨਾ।
ਹਾਂਜੀ ਭਾਜੀ।
ਆ ਦੇਖ, ਇਹ ਕੱਲਿਆਂ ਦੇ ਆਉਣ ਵਾਲੀ ਵਾਕਿਆ ਹੀ ਹੈ ਨਹੀਂ ਜਗ੍ਹਾ।
ਨਹੀਂ ਭਾਜੀ, ਕੱਲਾ ਬੰਦਾ ਨਹੀਂ ਆਉਂਦਾ।
ਕੱਲੇ ਬੰਦੇ ਦੇ ਆਉਣ ਦੀ ਜਗ੍ਹਾ ਨਹੀਂ। ਜਿੰਨੇ ਬੰਦੇ ਵੀਡੀਓ ਦੇਖ ਰਹੇ ਆ ਤੇ ਇਕੱਲੇ ਆਉਣ ਦੀ ਨਾ ਕਰਿਓ ਵੀ ਇਕੱਲੇ ਨਹੀਂ, ਕੋਈ ਨਾ ਕੋਈ ਸਾਥ ਜ਼ਰੂਰ ਲੈ ਕੇ ਆਓ।
ਹਾਂਜੀ, ਅੱਜ ਅਸੀਂ ਆ ਕਿ ਲੋਕਲ ਬੰਦੇ ਨੀਅਰ ਬਾਈ।
ਤੇ ਹਾਂ। ਹਾਂ, ਅਸੀਂ ਵੀ ਅੱਜ ਇਦਾਂ ਸੀਗਾ ਭਾਜੀ, ਇਹ ਭਾਜੀ ਹੁਣੀ ਲੋਕਲ ਆ ਇੱਥੇ ਪਿੰਡ ਇਹਨਾਂ ਦਾ, ਜਿੱਦਾਂ ਆਪਣਾ ਲੱਕੀ ਵੀਰਾ ਬੜਸਰ ਤੋਂ ਤੇ ਵੀਰਾ ਵੀ ਲਾਗੇ ਪਿੰਡ ਪੈਂਦਾ ਆ। ਇਹਨਾਂ ਨੂੰ ਸਪੈਸ਼ਲ ਰਿਕੁਐਸਟ ਕੀਤੀ, ਇਹਨਾਂ ਨੇ ਕਿਤੇ ਹੋਰ ਜਾਣਾ ਸੀ ਪਰ ਆਪਾਂ ਇਹਨਾਂ ਨੂੰ ਲੈ ਕੇ ਆਏ, ਭਾਜੀ ਸਾਡੇ ਨਾਲ ਚਲੋ, ਤੁਸੀਂ ਲੋਕਲ ਆ, ਤੁਹਾਨੂੰ ਇੱਥੇ ਬਾਰੇ ਤਾਂ ਪਤਾ, ਤੁਸੀਂ ਭੇਤੀ ਆ, ਤੇ ਤਾਂ ਅਸੀਂ ਤੁਰੇ ਆ ਨਾਲ ਨਾ। ਨਹੀਂ ਸਾਨੂੰ 2 ਵੀਕਾਂ ਹੋ ਗਈਆਂ ਸੀ ਇਸ ਡੈਸਟੀਨੇਸ਼ਨ ਤੇ ਆਉਣ ਨੂੰ, ਇਸ ਮੰਦਿਰ ਦੀ ਤਿਆਰੀ ਕਰਦਿਆਂ ਨੂੰ ਵੀ ਅਸੀਂ ਜਾ ਕੇ ਆਉਣਾ ਆ, ਤੇ ਉਹ ਸਬੱਬ ਅੱਜ ਬਣਿਆ ਜੀ। ਔਰ ਕੋਈ ਵੀ ਵੀਡੀਓ ਹੁੰਦੀ ਜਦੋਂ ਆਪਾਂ ਬਣਾਈ ਦੀ ਆ, ਉਹਦੀ ਜਿਹੜੀ ਪਲੈਨਿੰਗ ਆ ਨਾ, ਉਹ ਕਾਫੀ ਟਾਈਮ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ ਆ ਵੀ ਆਪਾਂ ਉਸ ਜਗ੍ਹਾ ਤੇ ਜਾਣਾ ਆ, ਦਰਸ਼ਨ ਮੇਲੇ ਕਰਨੇ ਆ ਤੇ ਆਪਣੇ ਵਿਊਵਰਸ ਨੂੰ ਦਿਖਾਉਣੇ ਆ ਨਾ ਜੀ। ਹੁਣ ਆਹ ਦੇਖੋ, ਹੋਰ ਥੋੜੇ ਟਾਈਮ ਬਾਅਦ ਆਵਾਂਗੇ ਤਾਂ ਘਾਹ ਇੰਨਾ ਵੱਧ ਜਾਣਾ ਸਾਰਾ ਵੀ ਤੁਰਨਾ ਔਖਾ ਹੋ ਜਾਣਾ ਹੈ ਨਾ। ਹੁਣ ਵੀ ਘਾਹ ਜਿਹਦਾ ਲੀਹ ਦੇ ਉੱਤੇ ਆ ਗਿਆ ਆ ਨਾ। ਤੇ ਹਾਂ, ਸਰਦੀਆਂ 'ਚ ਹੋਰ ਭਰ ਜਾਣਾ। ਦੇਖੋ, ਕੋਈ ਰਸਤਾ ਨਹੀਂ ਤੁਹਾਨੂੰ ਦਿਖਦਾ, ਕੋਈ ਲੀਹ ਨਹੀਂ ਦਿਖਦੀ ਨਾ। ਤੇ ਯੈਸ ਯੈਸ ਯੈਸ। ਤੇ ਵਿੱਚ ਵਿੱਚ ਭੋਲੇ ਸ਼ੰਕਰ ਜੀ ਦੇ ਝੰਡੇ ਲੱਗੇ ਹੋਏ ਆ। ਤੇ ਆਹ ਆ ਜੀ ਪੂਰਾ ਪਹਾੜ ਦੇ ਥੱਲੇ ਜਾ ਰਹੇ ਆ ਖੱਡ 'ਚ, ਤੇ ਆ ਥੱਲੇ ਹੋਰ ਖੱਡ ਆ। ਹਾਂਜੀ, ਤੇ ਬਸ ਉਹਦੇ ਨਾਂ ਦੇ ਜੈਕਾਰੇ ਲਾਉਂਦੇ। ਲਾਓ ਜੈਕਾਰਾ ਫਿਰ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਮਹਾਦੇਵ।
ਹਰ ਹਰ ਮਹਾਦੇਵ। ਲਓ ਜੀ, ਹਰ ਹਰ ਮਹਾਦੇਵ ਦੇ ਜੈਕਾਰੇ ਲਾਉਂਦੇ ਆ ਆਪਾਂ ਜਾ ਰਹੇ ਆ। ਸ਼ਿਵ ਕਰੇਗੀ ਮੌਜ।
की खोज एक, दो, तीन।
भोले जी की जय
जय जयकार।
1, 2, 3, 4।
भोले जी की जय जयकार।
जय
ਜੈ ਜੈਕਾਰ। ਕੀ ਬਾਤ ਹੈ, ਕੀ ਬਾਤ ਹੈ ਬਈ, ਆਨੰਦ ਆ ਰਿਹਾ ਜੀ ਪੂਰਾ। ਜਿੱਦਾਂ ਐਰਕੀ ਮੇਰਾ ਮਨ ਸੀ ਵੀ ਮੈਂ ਅਮਰਨਾਥ ਦੀ ਯਾਤਰਾ ਤੇ ਜਾਣਾ, ਪਰ ਮੇਰੇ ਤੋਂ ਜਾ ਨਹੀਂ ਹੋਇਆ। ਪਰ ਅੱਜ ਮੈਨੂੰ ਉਦਾਂ ਪ੍ਰਤੀਤ ਹੋ ਰਿਹਾ ਵੀ ਮਹਾਰਾਜ ਨੇ ਇੱਥੇ ਦਰਸ਼ਨ ਕਰਵਾ ਕੇ ਨਾ ਸਾਨੂੰ ਵੀ ਉਹ ਸਾਡੀ ਕਮੀ ਪੂਰੀ ਕਰ ਦਿੱਤੀ ਹੈ ਨਾ। ਤੇ
ਇਹ ਦੇਖੋ ਭਰਾ ਜੀ, ਚੀਲ ਦੇ ਪੇੜ ਤੁਸੀਂ।
ਕੀ ਬਾਤ ਹੈ, ਕੀ
ਇਤਨੇ ਪੇੜ ਤੁਹਾਨੂੰ ਪੂਰੇ ਹਿਮਾਚਲ 'ਚ ਨਹੀਂ ਮਿਲਣੇ।
ਵਾਹ ਜੀ ਵਾਹ, ਵਾਹ ਜੀ ਵਾਹ।
ਬਿਲਕੁਲ ਤੁਸੀਂ ਦੇਖੋ ਜੀ।
ਵਾਹ, ਕੀ ਬਾਤ ਹੈ, ਕੀ ਬਾਤ ਹੈ।
मतलब पूरे हिमाचल में आपको कहीं नहीं मिलेंगे।
ਜੀ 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 ਜੀ।
ये सिर्फ यहाँ पे मिलते हैं।
ਜੀ, ਇੱਥੇ ਮਿਲਣੇ ਆ ਨਾ?
हाँ जी, हाँ जी।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ।
देखो, ਬਿਲਕੁਲ सीधा जी, ਦੇਖੋ।
ਕਿਆ ਵਿਊ ਆ ਵੀਰ ਜੀ।
ਮੇਨ ਸੈਂਟਰ।
ਇਹ ਕਮਲ ਵੀਰੇ, ਤੁਹਾਡੇ ਸਹਿਯੋਗ ਕਰਕੇ ਇਹ ਸੰਭਵ ਹੋਇਆ ਸਾਡਾ ਇੱਥੇ ਆਉਣਾ ਅੱਜ, ਹਨਾ ਜੀ? ਅਗਰ ਉਦਾਂ ਨਹੀਂ ਔਖਾ ਸੀਗਾ ਨਾ।
ਬੜਾ ਮੁਸ਼ਕਿਲ ਹੈ ਨਾ ਬਾਕੀ।
ਤੇ ਹਾਂਜੀ ਹਾਂਜੀ, ਪੱਕੀ ਗੱਲ ਆ। ਦੇਖੋ, ਇਹ ਲੱਕੀ ਵੀਰੇ ਨੇ ਬਿਲਕੁਲ ਸਹੀ ਗੱਲ ਕੀਤੀ ਆ ਵੀ ਆਪਾਂ ਇੱਥੇ ਨਾ ਇੱਥੇ ਅੱਜ ਆਪਾਂ ਭੁੱਲ ਜਾਣਾ ਸੀਗਾ।
ਹਾਂਜੀ ਹਾਂਜੀ।
ਕਿਉਂਕਿ ਲੀਹ ਹੈ ਨਹੀਂ ਇੱਥੇ।
ਬਿਲਕੁਲ ਜੀ।
ਲੀਹ ਬਿਲਕੁਲ ਹੈ ਨਹੀਂ। ਅੱਛਾ, ਤੇ ਦੂਜੀ ਗੱਲ, ਨੈਵੀਗੇਸ਼ਨ ਬੰਦ ਆ, ਨੈਟ ਬੰਦ ਆ।
ਹਾਂਜੀ ਹਾਂਜੀ।
ਇਸ ਕਰਕੇ ਜਿਹੜਾ ਲੋਕਲ ਬੰਦਾ, ਉਹਨੂੰ ਨਾਲ ਲੈ ਕੇ ਆਉਣਾ ਬਹੁਤ ਜ਼ਰੂਰੀ ਆ, ਹਨਾ? ਤੇ ਲਓ ਜੀ, ਕੀ ਬਾਤ ਹੈ, ਕੀ ਬਾਤ ਹੈ, ਵਾਹ ਵਾਹ ਜੀ ਵਾਹ, ਬਹੁਤ ਹੀ ਆਨੰਦਮय।
काम कर रहे हैं।
ਵੀਰੇ, ਆਹ ਕਾਹਦਾ ਦਰਖਤ ਆ
ਇਹ?
ਇੱਟ, ਹਾਂ, ਗਲਗਲ, ਗਲਗਲ। ਵਾਹ ਜੀ ਵਾਹ, ਦੇਖੋ ਕਿੱਥੇ ਆ ਕੇ ਗਲਗਲ ਦਾ ਇੰਨਾ ਪੇੜ, ਇੰਨਾ ਵੱਡਾ ਦਰਖਤ ਔਰ ਹਰ ਜਗ੍ਹਾ ਫਲ ਲੱਗਾ ਇਹਨੂੰ। ਵਾਹ ਜੀ, ਇਹ ਕਿਰਪਾ ਮਹਾਰਾਜ ਦੀ, ਤਾਂ ਨਹੀਂ ਕੋਈ ਦੇਖ ਰੇਖ, ਨਾ ਇਹਨੂੰ ਕੋਈ ਪਾਣੀ, ਕੁਦਰਤ, ਕੁਦਰਤ, ਕੁਦਰਤ। ਤੇ ਇਹ ਕੁਦਰਤ ਦੇ ਨਜ਼ਾਰੇ ਆ।
ਹੁਣ ਆਇਆ ਬਾਜੀ ਹੁਣ।
ਸ਼ਿਵ ਮੰਦਰ, ਜੈ ਹੋ।
ਜਿੱਦਾਂ ਅਸੀਂ ਗੁਫਾ ਨੂੰ ਜਾਣਾ।
ਜੈਕਾਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਾਹ ਜੀ ਵਾਹ। ਲਓ ਜੀ, ਇਹ ਆਪਾਂ ਪਹੁੰਚ ਚੱਲੇ ਆ ਜੀ ਸ਼ਿਵ ਮੰਦਰ ਤੇ ਜੈ ਜੈ। ਹਾਂਜੀ, ਤੇ ਸ਼ਿਵ ਮੰਦਰ, ਪ੍ਰਾਚੀਨ ਸ਼ਿਵ ਗੁਫਾ, ਜਿਹੜੀ ਕਿ ਸਾਨੂੰ ਤਾਂ ਹੁਣੇ ਪਤਾ ਲੱਗਾ, ਇੱਥੇ ਜਿਹੜੇ ਲੋਕਲ ਨਿਵਾਸੀ ਉਹਨਾਂ ਤੋਂ ਹੀ ਪਤਾ ਲੱਗਾ ਸੀਗਾ ਵੀ ਇਹ ਕੋਈ 20-25 ਸਾਲ ਤੋਂ ਹੀ ਮਤਲਬ ਪ੍ਰਗਟ ਹੋਈ ਆ ਜਾਂ ਕਿੱਦਾਂ ਪ੍ਰਗਟ ਹੋਈ ਆ, ਕਿੱਦਾਂ ਇਹ ਆਪਾਂ ਸਾਰੀ ਜਾਣਕਾਰੀ, ਪੂਰਾ ਹੀ ਇਤਿਹਾਸ ਆਪਾਂ ਜਾਣਾਂਗੇ।
ਹਾਂਜੀ ਹਾਂਜੀ।
ਪਹਿਲਾਂ ਕਰਦੇ ਆ ਦਰਸ਼ਨ ਮੇਲੇ। ਤੇ ਕੀ ਬਾਤ ਹੈ ਜੀ। ਔਰ ਦੇਖੋ, ਬੈਕ ਦੇਖਿਓ। ਔਰ ਅਰੇ ਵਾਹ, ਆ ਪਿਛਲੀ ਚੀਜ਼ ਦੇਖਿਓ ਜੀ, ਆ ਜਿਹੜੀ ਚਟਾਨ ਆ ਨਾ, ਕਿਦਾਂ ਐਨ ਸਥਿਰ ਪੈਣ ਪਲੇਨ ਆ ਪਿੱਛੋਂ।
ਇਹ ਪਾਰਵਤੀ ਕੁੰਡ।
ਪਾਰਵਤੀ ਕੁੰਡ ਹੈ। ਵਾਹ ਜੀ ਵਾਹ, ਇਹ ਪਾਰਵਤੀ ਕੁੰਡ ਹੈ ਜੀ। ਤੇ ਇੱਥੇ ਕੋਈ ਰਹਿੰਦਾ ਵੀ ਬਾਬਾ ਜੀ ਕੋਈ?
ਨਹੀਂ, ਪਹਿਲੇ ਰਹਿੰਦੇ ਸੀ ਕਾਫੀ ਟਾਈਮ ਪਹਿਲੇ।
ਅੱਛਾ, ਪਹਿਲਾਂ ਰਹਿੰਦੇ ਸੀਗੇ। ਤੇ ਇੱਧਰ ਨੂੰ ਵੀ ਪਿੱਛੇ ਨੂੰ?
ਹਾਂਜੀ, ਇਹ ਹੈ ਮੇਨ ਰਸਤਾ।
ਕਿਹੜਾ? ਅੱਛਾ।
ਹਾਂਜੀ।
ਆਪਾਂ ਇਹਨੂੰ ਜਾਣਾ ਆ।
ਹਾਂਜੀ।
ਬੂਟ ਚੱਪਲ ਖੋਲ ਦੇ।
ਵਾਹ ਜੀ ਵਾਹ। ਤੇ ਇਹ ਆ ਜੀ ਮੇਨ ਗੁਫਾ, ਜੈ ਬਾਬਿਆਂ ਦੀ। ਤੇ ਇੱਧਰ ਜਾਣਾ ਜੀ।
ਇੱਥੇ ਫੋੜ ਵੀ।
ਤੇ ਪਹਿਲਾਂ ਇੱਥੇ ਇੱਕ ਗੱਲ ਹੋਰ, ਜਿਹਨੇ ਵੀਡੀਓ ਦੇਖ ਰਹੇ, ਜਿਨ੍ਹਾਂ ਨੇ ਇੱਥੇ ਆਉਣਾ ਹੈ, ਮੈਂ ਪੂਰੀ ਡਿਸਕ੍ਰਿਪਸ਼ਨ ਦੇ ਵਿੱਚ ਸਾਰਾ ਕੁਝ ਦੱਸ ਦੂੰਗਾ, ਪਰ ਜਦੋਂ ਇੱਥੇ ਆਉਣਾ ਤੇ ਜੋੜੇ ਇੱਥੇ ਉਤਾਰ ਕੇ ਜਾਣੇ ਆ ਨਾ, ਇਹ ਸਪੈਸ਼ਲ ਹਦਾਇਤਾਂ ਇਹਨਾਂ ਨੇ ਤੇ ਲਿਖਿਆ ਤਾਂ ਨਹੀਂ ਕਿਤੇ ਹੈਗਾ, ਪਰ ਗੁਫਾ ਆ, ਗੁਫਾ ਤੇ ਜਦੋਂ ਜਾਣਾ ਤੁਸੀਂ ਅੰਦਰ ਤਾਂ ਫਿਰ ਤੁਸੀਂ ਜੋੜੇ ਉਤਾਰ ਕੇ ਜਾਣਾ ਹੈ ਨਾ। ਤੇ ਅੰਸ਼, ਆ ਫੜੀ ਜਰਾ ਇੱਦਾਂ ਫੜੀ। ਤੇ ਪਾਣੀ ਦਿਓ ਮਾੜਾ ਜਿਹਾ, ਮੈਂ ਹੱਥ ਉੱਚੇ ਕਰ ਲਵਾਂ। ਪਾਣੀ ਬੋਤਲ ਭਾਜੀ, ਆ ਬੋਤਲ 'ਚ ਪਾਣੀ ਆ।
ਨੀਚੇ ਰੱਖ।
ਵਾਹ ਜੀ ਵਾਹ, ਕੀ ਆਨੰਦ ਹੈ ਜੀ।
ਓਕੇ, ਸ਼ਾਂਤੀ।
ਇਹ ਕਮਲ ਵੀਰੇ, thank you ਆ ਤੁਹਾਡਾ।
ਚਲੋ ਜੀ।
ਤੁਹਾਡੇ ਤੋਂ ਬਿਨਾ ਪੋਸੀਬਲ ਨਹੀਂ ਸੀਗਾ। ਅਸੀਂ ਆ ਉਹ ਸਹੀ ਕਹਿ ਰਹੇ ਸੀਗੇ, ਬਾਈ ਹੁਣੀ ਸਹੀ ਕਹਿ ਰਹੇ ਸੀਗੇ ਵੀ ਤੁਸੀਂ ਸਾਡੇ ਨਾਲ ਚੱਲੋ।
ਤਾਂ ਹੀ ਹੁਣ ਨਹੀਂ ਤੁਸੀਂ ਭੁੱਲ ਜਾਣਾ।
ਹਨਾ? ਤੇ ਕੀ ਬਾਤ ਹੈ, ਕੀ ਬਾਤ ਹੈ ਜੀ।
ਦੇਖੋ ਸ਼ਾਂਤੀ ਕਿੰਨੀ, ਦਿਮਾਗ ਕਿੰਨਾ ਵਧੀਆ, ਨੰਦੀ ਸਾਖਸ਼ਾਤ ਬਣੇ। ਜੈ ਨੰਦੀ ਮਹਾਰਾਜ।
ਵਾਹ ਜੀ।
ਦੋ ਆਗਿਆ ਜੀ ਸਾਨੂੰ ਭੋਲੇਨਾਥ ਨਾਲ ਮਿਲਣ।
ਜੈ ਬਾਬਿਆਂ ਦੀ ਜੈ। ਆਓ ਭਾਜੀ, ਲਾਓ ਜੈਕਾਰਾ ਫਿਰ ਬਾਬਿਆਂ ਦਾ, ਜੈਕਾਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਦਾ।
ਬੋਲ ਸੱਚੇ
ਦਰਬਾਰ ਕੀ ਜੈ।
ਆਓ ਕਮਲ ਭਾਜੀ, ਲਓ ਜੀ।
ਤੁਸੀਂ ਚਲੋ।
ਸ਼ਿਵ ਸ਼ੰਕਰ ਭੋਲੇ ਭੰਡਾਰੀ।
ਚਲੋ।
ਤੇ ਭੋਲੇਨਾਥ।
ਜੈ ਭੋਲੇਨਾਥ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਹਰ ਮਹਾਦੇਵ। ਵਾਕਈ ਹੈ ਬਈ, ਉਹ ਤੂੰ ਦੌੜਾ ਬੜਾ ਨਾ।
ਹਾਂ।
ਨਹੀਂ।
ਕਿੱਦਾਂ?
ਨਹੀਂ, ਮੈਂ ਆਰਾਮ ਨਾਲ।
ਥੋੜਾ।
ਜੈ ਬਾਬਾ ਜੀ, ਜੈ ਸ਼ਿਵ ਸ਼ੰਕਰ। ਤੁਸੀਂ ਆਉਂਦੇ ਰਹਿੰਦੇ ਇੱਥੇ?
ਨਹੀਂ, ਸ਼ਿਵਰਾਤਰੀ ਨੂੰ ਆਉਂਦੇ।
ਸ਼ਿਵਰਾਤਰੀ ਨੂੰ ਆਉਂਦੇ।
ਉਸ ਦਿਨ ਕਾਫੀ ਭੀੜ ਹੁੰਦੀ ਹੈ, ਤੇ ਬੰਦੀ ਰਹਿੰਦੀ।
ਅੱਛਾ ਅੱਛਾ।
ਨਾਲ ਭੰਡਾਰਾ ਹੁੰਦਾ ਇੱਥੇ।
ਅੱਛਾ, ਬਾਹਰ ਬਣਾ ਰਾ ਇੱਥੇ ਮੰਦਿਰ ਉੱਥੇ।
ਜੈ ਹੋ, ਜੈ ਭੋਲਾ ਹਰੀ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਜੈ ਸ਼ੰਕਰ।
ਜੈ ਸ਼ੰਕਰ।
ਬਾਬਾ ਜੀ ਦਰ ਤੇ।
ਰੋਡ ਬਹੁਤ ਖਤਰਨਾਕ ਹੈ ਵੀ, ਰੋਡ ਬਹੁਤ ਖਤਰਨਾਕ ਹੈ।
ਹਾਂ, ਇਹ ਸ਼ਿਵ ਸ਼ੰਕਰ।
ਹਰ ਹਰ ਮਹਾਦੇਵ।
ਹਰ ਹਰ
ਹਰ ਮਹਾਦੇਵ।
ਜੈ ਸ਼ਿਵ ਸ਼ੰਕਰ। ਜੈ ਬਾਬਾ। ਜੈ।
ਗਣੇਸ਼ ਮਹਾਰਾਜ ਜੀ।
ਜੈ ਗਣੇਸ਼ ਮਹਾਰਾਜ ਜੈ।
ਅੱਗੇ ਜਾਣਾ ਲੈਣਾ।
ਅੱਗੇ ਜਾਣਾ।
ਜੈ ਜੈ ਗਣੇਸ਼।
ਓਮ ਗਣ ਗਣਪਤੇ ਨਮः। ਓਮ ਗਣ ਗਣਪਤੇ ਨਮः।
क्या बात है, ਅੱਗੇ ਜੈ, क्या बात है, क्या बात है।
ਓਮ ਗਣ ਗਣਪਤੇ ਨਮः।
ਬੋਲ ਸੱਚੇ ਦਰਬਾਰ ਕੀ ਜੈ।
ਓਮ ਗਣ ਗਣ।
क्या बात है, क्या बात है। ਦੇਖੋ, ਆਓ ਜੀ, ਆਓ ਕਮਲ ਭਾਜੀ।
ਆ ਜਾਓ, ਆ ਜਾਓ।
ਆਓ ਜੀ। ਜੈ ਜੈ।
ਜੈ ਜੈ ਸ਼ਿਵ ਸ਼ੰਕਰ।
ਜੈ
ਜੈ ਸ਼ਿਵ ਸ਼ੰਕਰ।
ਇਹ ਪਹਿਲੀ ਵਾਰੀ ਹੈ।
ਜੀ ਜੀ।
ਅੱਛਾ, ਇਹ ਸਟੈਂਡ ਹੈ।
ਜੀ ਜੀ।
ਇਹ ਤਾਂ ਇੰਨੀ ਟੱਪਣਾ ਪੈਂਦਾ।
ਜੀ ਜੀ।
ਤੇ ਇਹ ਪਾਣੀ ਕਿੱਥੋਂ ਆਉਂਦਾ?
ਜੈ।
ਹਰ ਹਰ ਮਹਾਦੇਵ।
ਭਾਈ।
ਹਰ ਹਰ ਮਹਾਦੇਵ, ਹਰ ਹਰ।
ਜੈ ਭੋਲੇਨਾਥ।
ਜੈ ਭੋਲੇਨਾਥ।
ਲੈ
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ।
ਉਹ ਤੇਰੇ।
ਜੀ ਵਾਹ ਜੀ ਵਾਹ, ਕੀ ਬਾਤ ਆ। ਲਓ ਜੀ।
ਭੋਲੇਨਾਥ।
ਤਮੰਨਾ ਸੀਗੀ ਅਮਰਨਾਥ ਜਾਣ ਦੀ, ਅੱਜ ਬਾਬਾ ਜੀ ਨੇ ਦਰਸ਼ਨ ਦੇ ਦਿੱਤੇ ਆ।
ਲੈ ਜੀ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਨੈਚੁਰਲ ਤੇ।
ਜੈ ਸ਼ੰਕਰ।
ਦੇਖੋ, ਆ ਅੱਜ ਤੁਹਾਨੂੰ ਦਰਸ਼ਨ ਹੋਣੇ ਸੀਗੇ ਮਹਾਰਾਜ ਦੇ ਅਸੀਂ। ਕੀ ਬਾਤ ਹੈ ਜੀ। ਜੈ ਜੈ ਸ਼ਿਵ ਸ਼ੰਕਰ।
ਜੈ ਭੋਲੇਨਾਥ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਤੇ ਅੰਦਰ ਨੂੰ ਗੁਫਾ ਹੋਰ ਵੀ ਆ, ਪਰ ਆਪਾਂ ਅੱਗੇ ਨਹੀਂ ਜਾਵਾਂਗੇ ਹੁਣ ਤੇ ਇੱਥੋਂ ਵਾਪਸੀ ਤੇ।
ਫੋਨ ਦੀ ਬੈਟਰੀ ਬਾਹਰ ਨਾ ਪਾਉਣੀ।
ਜੈ ਸ਼ਿਵ ਸ਼ੰਕਰ।
ਅੱਗੇ।
ਜੈ ਸ਼ਿਵ ਸ਼ੰਕਰ।
ਅੱਗੇ ਤੱਕ ਹੀ ਨਹੀਂ।
ਨਹੀਂ, ਅੱਗੇ ਤਾਂ ਕਰੀ ਥੋੜੀ।
ਅੱਛਾ, ਹੋਰ ਹੀ ਅੰਦਰੋਂ।
ਅੰਦਰ ਬਹੁਤ ਆ ਤੇ ਲਿਆਓ ਫੜਾਓ ਜਰਾ। ਤੇ ਇਹ ਆ ਜੀ ਸ਼ਿਵ ਸ਼ੰਕਰ ਜੀ ਦੇ ਮੰਦਿਰ, ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰ।
ਜੈ ਸ਼ੰਕਰ।
ਅੱਗੇ ਹੋਰ ਵੀ ਗੁਫਾ ਬਹੁਤ ਜ਼ਿਆਦਾ ਲੰਬੀ ਆ ਤੇ ਅੱਗੇ ਉਹ ਆਪਾਂ ਨਹੀਂ ਜਾਵਾਂਗੇ ਕਿਉਂਕਿ ਅੱਗੇ ਹਨੇਰਾ ਬਹੁਤ ਆ ਤੇ ਮੋਬਾਈਲ ਦੀ ਲਾਈਟ ਨਹੀਂ ਹੈਗੀ ਸੀਗੀ, ਯਾਨੀ ਮੋਬਾਈਲ ਦੀ ਲਾਈਟ ਨਹੀਂ ਹੈਗੀ ਸਾਡੇ, ਟੋਰਚਾਂ ਲੈ ਕੇ ਨਹੀਂ ਆਏ।
ਥੋੜੀ। 30 ਮਿੰਟ।
ਤੇ ਅੰਦਰ ਜਾਣਾ ਹੁਣ ਭਾਜੀ ਹੁਣੇ ਕਹਿੰਦੇ ਵੀ ਇਦਾਂ ਅੰਦਰ ਜਾ ਨਹੀਂ ਹੋਊਗਾ, ਬਕਾਇਦਾ ਆਪਾਂ ਲਾਈਟ ਦਾ ਪ੍ਰਬੰਧ ਕਰਕੇ ਆਵਾਂਗੇ ਤਾਂ ਫਿਰ ਲੈ ਕੇ ਜਾਵਾਂਗੇ ਨਾ। ਤੇ ਭੋਲੇ ਸ਼ੰਕਰ ਦੀ ਮਹਿਮਾ ਆ ਜੀ, ਉਹਨਾਂ ਦੀ ਕਿਰਪਾ ਸਦਕੇ ਇਹ ਦਰਸ਼ਨ ਮੇਲੇ ਹੋਏ ਆ ਅੱਜ। ਤੇ ਅੰਸ਼,
ਬਹੁਤ ਵਧੀਆ, ਬਹੁਤ।
ਇਹ ਕੋਈ ਖਾਸ ਉਹਦੀ ਰਜ਼ਾ ਸੀ ਅੱਜ ਨਾ।
ਤਾਂ ਹੀ ਆਪਾਂ ਇੱਦਾਂ ਤੁਰੇ।
ਇਹ ਉਹਦੀ ਅੱਜ ਖਾਸ ਰਜ਼ਾ ਸੀ ਭਾਜੀ।
ਬਿਲਕੁਲ ਜੀ।
ਅਸੀਂ ਦੇਖੋ ਅੱਜ ਸਬੱਬ ਕੀ ਬਣਿਆ, ਅਸੀਂ ਜਾਂਦੇ ਕਿਤੇ ਹੋਰ ਨੂੰ ਸੀ, ਆ ਗਏ ਇੱਧਰ ਨੂੰ।
ਹਾਂਜੀ ਹਾਂਜੀ, ਕੋਈ ਨਾ।
ਤੇ ਜੈ ਜੈ।
ਉਹਦੀ ਮਰਜ਼ੀ ਨਾਲ।
ਉਹਦੀ ਮਰਜ਼ੀ, ਉਹਦੀ ਮਰਜ਼ੀ ਨਾਲ, ਉਹਦੀ ਮਰਜ਼ੀ ਨਾਲ ਜੀ। ਤੇ ਸ਼ਿਵਜੀ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਵਾਪਸ। ਤੇ ਪਹਿਲਾਂ ਆਪਾਂ ਗੁਫਾ ਦੇ ਅੰਦਰ ਜਾਣਾ ਸੀ, ਪਰ ਉੱਥੋਂ ਉੱਤੋਂ ਦਰਖਤ ਥੱਲੇ ਡਿੱਗਿਆ, ਇਹਦਾ ਮਤਲਬ ਆ ਵੀ ਅੰਦਰੋਂ ਇਜਾਜ਼ਤ ਨਹੀਂ ਵੀ ਅਸੀਂ ਅੰਦਰ ਜਾਈਏ ਨਾ। ਤੇ ਅੰਦਰ ਗੁਫਾ ਹੋਰ ਵੀ ਆ, ਕਾਫੀ ਆ, ਤੇ ਇਹ ਗੁਫਾ ਸ਼ੁਰੂ ਹੋ ਜਾਂਦੀ ਆ ਇੱਥੇ ਤੱਕ ਤਾਂ ਉੱਪਰੋਂ ਜਿੱਦਾਂ ਓਪਨ ਆ, ਤੇ ਇਹ ਅੰਦਰ ਬਿਲਕੁਲ ਡੂੰਘੀ ਗੁਫਾ ਹੈ ਇਹਦੇ ਅੰਦਰ ਨਾ। ਤੇ ਫਿਰ ਆਹ ਜਿਹੜੀ ਚੀਜ਼ ਆ ਤੁਸੀਂ ਨੋਟ ਕਰਿਓ, ਗੌਰ ਫਰਮਾਇਓ, ਆਹ ਜਿਹੜੇ ਉੱਪਰ ਸ਼ੇਸ਼ਨਾਗ, ਪੂਰੇ ਸ਼ੇਸ਼ਨਾਗ ਦੀ ਤੁਹਾਨੂੰ ਉੱਤੇ ਪ੍ਰਤਿਮਾ ਨਜ਼ਰ ਆਊਗੀ, ਨੈਚੁਰਲ ਨੈਚੁਰਲ। ਤੇ ਇਹ ਵੀ ਕੁਝ ਉਹਦੀ ਰਜ਼ਾ ਆ ਜੀ, ਹਨਾ ਜੀ? ਕੀ ਬਾਤ ਹੈ, ਕੀ ਬਾਤ ਹੈ। ਹਾਂਜੀ।
ਤੇ ਆਓ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਆਨੰਦ ਆ ਗਿਆ ਜੀ। ਤੇ ਜਿਹੜੇ ਜਿਹੜੇ ਇਸ ਜਗ੍ਹਾ ਤੇ ਆਏ ਆ, ਪਲੀਜ਼ ਉਹ ਕਮੈਂਟ ਵਿੱਚ ਜਰੂਰ ਦੱਸਿਓ, ਜਿਹੜੇ ਨਹੀਂ ਆਏ ਉਹ ਵੀ ਦੱਸਿਓ। ਔਰ ਮੈਨੂੰ ਪੱਕਾ ਪਤਾ ਵੀ ਬਹੁਤ ਰੀਅਲ ਚਾਂਸ ਹੋਊਗਾ ਕੋਈ ਮੇਰਾ ਵੀਰ ਭਰਾ ਇੱਥੇ ਆਇਆ ਹੋਊਗਾ ਨਾ। ਤੇ ਜੇ ਤੁਸੀਂ ਆਏ ਆ ਤਾਂ ਕਮੈਂਟਾਂ ਵਿੱਚ ਜਰੂਰ ਦੱਸਿਓ ਨਾ। ਤੇ ਇੱਥੇ ਆਉਣ ਦਾ ਫੁੱਲ ਜਿਹੜਾ ਹੈਗਾ ਇੱਥੇ ਦਾ ਮਤਲਬ ਐਡਰੈਸ, ਉਹ ਵੀ ਮੈਂ ਦੱਸ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਤੁਸੀਂ ਆਓ, ਆਨੰਦ ਮਾਣੋ, ਦਰਸ਼ਨ ਕਰੋ ਸ਼ਿਵ ਭੋਲੇ ਦੇ। ਔਰ ਇਹੋ ਜਿਹਾ ਨਜ਼ਾਰਾ ਆ ਵੀ ਮੈਂ ਅੱਜ ਤੱਕ ਕਿਤੇ ਨਹੀਂ ਦੇਖਿਆ। ਮੈਂ ਜੰਮੂ ਕਸ਼ਮੀਰ, ਉੱਤਰਾਖੰਡ, ਹਿਮਾਚਲ, ਰਾਜਸਥਾਨ, ਗੁਜਰਾਤ, ਹਰ ਜਗ੍ਹਾ ਜਾਇਆ ਆ, ਪਰ ਜਿਹੜੇ ਆ ਆਨੰਦ ਆ ਨਾ ਜੀ, ਇਹ ਆਨੰਦ ਮੈਨੂੰ ਕਿਤੇ ਨਹੀਂ ਆਇਆ। ਤੇ ਤੁਸੀਂ ਵੀ ਦੇਖੋ, ਅਗਰ ਤੁਹਾਨੂੰ ਵੀ ਅੱਛਾ ਲੱਗਾ ਕਮੈਂਟਾਂ 'ਚ ਜ਼ਰੂਰ ਦੱਸਿਓ ਨਾ। ਹਾਂਜੀ, ਇਹ ਸੀ ਸ਼ਿਵਜੀ ਮਹਾਰਾਜ ਦੇ ਮੰਦਿਰ ਜਿੱਥੇ ਆਪਾਂ ਦਰਸ਼ਨ ਕੀਤੇ ਆ। ਤੇ ਬਹੁਤ ਹੀ ਅਲੌਕਿਕ ਨਜ਼ਾਰਾ, ਇੱਕ ਬਿਲਕੁਲ ਹੀ ਬਹੁਤ ਹੀ ਛੋਟੀ ਕਹਿ ਲਓ ਵੀ ਪਗਡੰਡੀ ਜਿਹੀ ਆ, ਦੋ ਪਹਾੜਾਂ ਦੇ ਵਿੱਚੋਂ ਦੀ ਜਾ ਕੇ ਅੱਗੇ ਫਿਰ ਗੁਫਾ ਸ਼ੁਰੂ ਹੋ ਜਾਂਦੀ ਆ। ਤੇ ਗੁਫਾ ਦੇ ਮੂਹਰੇ ਦਰਖਤ ਡਿੱਗੇ ਹੋਏ ਸੀਗੇ, ਅੰਦਰ ਜਾਣਾ ਪੋਸੀਬਲ ਨਹੀਂ ਸੀਗਾ ਜੇ, ਇਸ ਕਰਕੇ ਅੰਦਰ ਅਸੀਂ ਗਏ ਨਹੀਂ। ਤੇ ਗਣੇਸ਼ ਜੀ ਮਹਾਰਾਜ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ ਤੇ ਬਹੁਤ ਜ਼ਿਆਦਾ ਅਲੌਕਿਕ ਨਜ਼ਾਰੇ ਸੀਗੇ ਇੱਥੇ ਦੇ। ਔਰ ਇੱਕ ਵਾਰੀ ਜਦੋਂ ਤੁਸੀਂ ਪਹਿਲਾਂ ਆਉਂਦੇ ਆ ਨਾ, ਐਂਟਰੀ ਕਰਦੇ ਆ, ਜਦੋਂ ਆਹ ਦਰਖਤ ਦੇਖਦੇ ਆ, ਇਹ ਦਰਖਤ ਡਿੱਗੇ ਹੋਏ ਆ, ਤੇ ਜਦੋਂ ਤੁਸੀਂ ਆਹ ਵਿਊ ਦੇਖਦੇ ਆ ਤੇ ਤੁਸੀਂ ਇੱਕ ਵਾਰੀ ਕਿਤੇ ਨਾ ਕਿਤੇ ਮਨ ਦੇ ਵਿੱਚ ਤੁਹਾਡੇ ਆਉਂਦੇ ਆ ਵੀ ਅਸੀਂ ਵਾਪਸ ਮੁੜ ਜਾਈਏ, ਰਾਈਟ? ਤੇ ਪਰ ਨਹੀਂ, ਉਹਦਾ ਓਟ ਆਸਰਾ ਲੈ ਕੇ ਜਦੋਂ ਚੱਲਦੇ ਆ ਨਾ ਮਹਾਰਾਜ ਦਾ, ਤੇ ਉਹ ਫਿਰ ਤੁਹਾਨੂੰ ਸ਼ਕਤੀ ਦਿੰਦੇ ਆ, ਤਾਂ ਫਿਰ ਤੁਸੀਂ ਨਾਮੁਮਕਿਨ ਨੂੰ ਵੀ ਮੁਮਕਿਨ ਕਰ ਲੈਂਦੇ ਆ ਨਾ। ਤੇ ਇੱਕ ਗੱਲ ਹੋਰ ਬਾਰ-ਬਾਰ ਮੈਂ ਪਹਿਲਾਂ ਵੀ ਇੱਕ ਵਾਰੀ ਦੁਹਰਾ ਚੁੱਕਾ ਆ, ਤੇ ਜਦੋਂ ਆਉਣਾ ਨੰਗੇ ਪੈਰੀ ਆਉਣਾ ਗਾਂਹ ਨੂੰ, ਹਨਾ, ਜੁੱਤੀ ਪਾ ਕੇ ਨਹੀਂ ਆਉਣਾ, ਕਿਉਂਕਿ ਅੱਗੇ ਗੁਫਾ ਆ, ਹਨਾ, ਸ਼ਿਵ ਜੀ ਮਹਾਰਾਜ ਦੇ ਸਥਾਪਿਤ ਕੀਤੇ ਆ ਸ਼ਿਵਲਿੰਗ, ਤੇ ਗਣੇਸ਼ ਜੀ ਮਹਾਰਾਜ ਦੀ ਮੂਰਤੀ ਸਥਾਪਿਤ ਹੋਈ ਹੋਈ ਆ। ਤੇ ਇਹ ਕੁਛ ਇਹੋ ਜਿਹਾ ਵਿਊ ਆ ਜੀ, ਬਹੁਤ ਉੱਚੇ ਉੱਚੇ ਪਹਾੜ ਆ, ਪਹਾੜਾਂ ਦੇ ਵਿੱਚ ਦੀ ਰਸਤਾ ਜਾਂਦਾ ਛੋਟਾ ਜਿਹਾ। ਦਰਸ਼ਨ ਮੇਲੇ ਕਰ ਆਏ ਇਧਰੋਂ ਤੇ ਹੁਣ ਇੱਧਰ ਹੈਗਾ ਆ ਪਾਰਵਤੀ ਕੁੰਡ, ਤੇ ਆਪਾਂ ਹੁਣ ਉੱਧਰ ਦਰਸ਼ਨ ਕਰਾਂਗੇ। ਤੇ ਆਪਣਾ ਕਮਲ ਵੀਰੇ, thank you ਤੁਹਾਡਾ, ਤੁਹਾਡੇ ਕਰਕੇ ਪੋਸੀਬਲ ਹੋਇਆ ਅੱਜ ਇਹ, ਕਿਉਂਕਿ ਤੁਸੀਂ ਲੋਕਲ ਆ, ਤੁਹਾਨੂੰ ਪਤਾ ਸੀਗਾ।
चलो, सब भोलेनाथ की कृपा है भाई।
ਉਹਦੀ ਇਹ ਇਹ ਵੀ ਉਹਦੀ ਰਜ਼ਾ ਆ, ਇਹ ਉਹਦੀ ਰਜ਼ਾ ਆ।
हम और आप कौन होते
ਇਹ ਇੱਕ ਇਹ ਜਰੀਆ ਬਣਿਆ ਸਾਡਾ ਭਰਾ ਲੱਕੀ ਨਾ।
एक दूसरे से।
ਤੇ ਇੱਕ ਸੱਚੀ ਗੱਲ ਦੱਸਾਂ ਨਾ, ਜਦੋਂ ਫਸਟ ਟਾਈਮ ਆਇਆ ਤਾਂ ਮੈਂ ਘਬਰਾ ਗਿਆ ਸੀਗਾ। ਕਿਉਂ ਬਈ ਜੋ ਰਸਤਾ ਆ ਨਾ ਇੱਥੇ ਦਾ, ਜਿੱਦਾਂ ਦਾ ਡੇਂਜਰਸ ਸੀਗਾ।
ਰਸਤਾ
ਆਜੋ, ਇੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਆਜੋ ਲਾਗੇ। ਤੇ ਚਲੋ ਹੁਣ ਤਾਂ ਆਪਾਂ ਇੱਕ ਵਾਰੀ ਜਾਇਆ, ਜਦੋਂ ਬੰਦਾ ਇੱਕ ਵਾਰੀ ਉਹ ਸਫ਼ਰ ਕੱਢ ਲੈਂਦਾ, ਇੱਕ ਵਾਰੀ ਉਹ ਜਾਇਆ ਹੁੰਦਾ, ਮੁੜ ਕੇ ਥੋੜਾ ਜਿਹਾ ਉਹ ਮਤਲਬ ਥੋੜਾ ਡਰ ਨਿਕਲ ਜਾਂਦਾ ਨਾ। ਆਹ ਦੇਖਿਓ, ਆਹ ਆ ਜੀ ਰਸਤਾ ਜਿਹੜਾ ਜਿੱਥੋਂ ਦੀ ਆਪਾਂ ਲੰਘ ਕੇ ਗਏ ਆ। ਆਹ ਦੇਖੋ, ਤੇ ਜਦੋਂ ਤੁਸੀਂ ਪਹਿਲੀ ਵਾਰੀ ਆਉਂਗੇ ਤੇ ਤੁਸੀਂ ਕਦੀ ਵੀ ਇੱਥੋਂ ਅੱਗੇ ਜਾਣ ਦੀ ਹਿੰਮਤ ਨਹੀਂ ਕਰੋਗੇ, ਉਹ ਵੀ ਨੰਗੇ ਪੈਰ, ਹਨਾ। ਤੇ ਇਸ ਤੋਂ ਅੱਗੇ ਇੰਨਾ ਹੀ ਰਸਤਾ ਹੋਰ ਅੱਗੇ, ਇਸ ਤੋਂ ਬਾਅਦ ਅੱਗੇ ਇੰਨਾ ਹੀ ਅੱਗੇ ਹੋਰ ਆ, ਜਿਹੜੀ ਅੰਦਰ ਇਹਦੇ ਪਹਾੜ ਦੇ ਅੰਦਰ ਗੁਫਾ ਆ ਨਾ। ਇੱਥੇ ਮੰਦਿਰ ਵੀ ਬਣਿਆ ਆ, ਬਾਹਰ ਵੀ ਅੰਦਰ ਸ਼ਿਵਲਿੰਗ ਦੀ ਸਥਾਪਿਤ ਹੋਇਆ ਵਾ।
ਅੰਦਰ ਗੁਫਾ ਦੇ ਮੂਹਰੇ ਤੇ ਬਾਹਰ ਇੱਥੇ ਸ਼ੈੱਡ ਪਾ ਕੇ ਛੰਨ ਪਾਈ ਹੋਈ ਆ, ਹੋਇਆ ਆ। ਇੱਥੇ ਕੋਈ ਰਹਿੰਦਾ ਵੀ ਆ ਵੀਰ ਜੀ?
बाबा जी रहते थे पहले, कुछ टाइम पहले यहाँ पे।
ਅੱਛਾ ਜੀ, ਅੱਛਾ ਜੀ।
अकेले रहते थे ना।
ਅੱਛਾ, ਅਕੇਲੇ ਰਹਿੰਦੇ ਸੀਗੇ।
लेकिन अब 4-5 सालों से नहीं, कहीं चले गए और
चले गए। और कोई नहीं रहता यहाँ पे ना?
और कोई नहीं रहता सर।
ਠੀਕ ਹੈ ਜੀ। ਤੇ ਜੀ ਇੱਥੇ ਰਹਿੰਦਾ ਕੋਈ ਨਹੀਂ ਜੀ?
शेर वगैरह आते हैं यहाँ।
ਹਾਂਜੀ।
जैसे शेर वगैरह, मृग वगैरह।
हाँ।
बाबा जी यहाँ सोए होते हैं और शेर जी इधर बैठते थे उनकी रखवाली के लिए।
ਵਾਹ ਜੀ ਵਾਹ, ਕਿਆ ਬਾਤ ਆ। ਤੇ ਸ਼ੇਰਾਂ ਦੀ ਧਰਤੀ ਆ ਇਹ, ਕਹਿੰਦੇ ਇੱਥੇ ਸ਼ੇਰ ਵੀ ਰਹਿੰਦੇ ਆ ਤੇ ਉਹਦੀ ਕਿਰਪਾ ਆ ਜੀ। ਕਹਿੰਦੇ ਜਦੋਂ ਸੰਤ ਜਿਹੜੇ ਇੱਥੇ ਫੱਕਰ ਰਹਿੰਦੇ ਸੀਗੇ, ਹੁਣ ਤਾਂ ਉਹ ਕਿਤੇ ਯਾਤਰਾ ਤੇ ਨਿਕਲ ਗਏ ਆ, ਚਲੇ ਗਏ ਆ, ਯਾਤਰਾ ਦੀ ਤਰਫ ਚਲੇ ਗਏ। ਜਦੋਂ ਇੱਥੇ ਹੁੰਦੇ ਸੀ, ਕਹਿੰਦੇ ਸੰਤ ਇੱਥੇ ਹੁੰਦੇ ਸੀ, ਉਹ ਜਿਹੜੇ ਮਹਾਪੁਰਸ਼ ਇੱਥੇ ਰਹਿੰਦੇ ਸੀ, ਹਨਾ, ਤੇ ਉਹ ਸ਼ੇਰ ਉਹਨਾਂ ਦੇ ਲਾਗੇ ਉਹਨਾਂ ਦੀ ਰਾਖੀ ਬਹਿੰਦੇ ਸੀਗੇ।
ਇੱਥੇ ਬੈਠਦੇ ਸੀ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਵੀ ਇੱਕ ਅਲੌਕਿਕ, ਯਾਨੀ ਸੰਤ ਅੰਦਰ ਹੁੰਦੇ ਸੀ, ਸ਼ੇਰ ਇੱਥੇ ਬਾਹਰ ਹੁੰਦੇ ਸੀ।
ਹਾਂਜੀ।
ਅਰੇ ਵਾਹ ਜੀ।
ਦਰਵਾਜ਼ਾ ਖੁੱਲ੍ਹਾ ਹੁੰਦਾ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਆਨੰਦ ਹੈ ਜੀ, ਅਲੌਕਿਕ ਨਜ਼ਾਰੇ ਆ ਜੀ, ਉਹਦੀ ਕਿਰਪਾ ਆ ਜੀ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਕੁਝ ਵੀ ਹੁੰਦਾ ਪੋਸੀਬਲ।
नहीं हो सकता।
ਠੀਕ ਹੈ ਨਾ ਜੀ? ਤੇ ਆਓ ਜੀ, ਚਲੋ ਇੱਧਰ ਵੀ ਆਪਾਂ ਦਰਸ਼ਨ ਮੇਲੇ ਕਰੀਏ। ਤੇ ਇੱਧਰ ਤਰਫ ਹੈਗਾ ਜੀ ਪਾਰਵਤੀ ਕੁੰਡ, ਤੇ ਪਾਰਵਤੀ ਕੁੰਡ ਦੇ ਦਰਸ਼ਨ ਕਰਦੇ ਆ। ਤੇ ਪਾਰਵਤੀ ਕੁੰਡ ਦੇ ਪਾਸੇ ਆ ਕੇ ਤੇ ਇਧਰੋਂ ਤੁਹਾਨੂੰ ਇਹ ਵੀ ਪਾਣੀ ਜਿਹੜਾ ਉਧਰੋਂ ਆ ਰਿਹਾ, ਪਾਣੀ ਥੋੜਾ ਥੋੜਾ ਆ ਰਿਹਾ, ਪਾਣੀ ਵਗਦਾ ਸਾਰਾ ਖੱਡ ਦੇ ਵਿੱਚ ਦੀ। ਹਾਂਜੀ।
ਇੱਕ ਪ੍ਰਕਾਰ ਦੀ ਗੰਗਾ ਹੀ ਆ ਰਹੀ ਹੈ ਬਹਿ ਕੇ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਤੇ ਇਹ ਹੈ ਜੀ
मंदिर एक हनुमान जी का।
ਹਨੂਮਾਨ ਜੀ ਦਾ ਮੰਦਿਰ ਸਥਾਪਿਤ ਹੈ ਇੱਧਰ। ਤੇ ਜੈ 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 ਸ਼ਿਵ ਸ਼ੰਕਰ ਹਨੂਮਾਨ ਜੀ।
ਜੈ ਮਹਾਵੀਰ।
ਜੈ ਹੋ, ਜੈ ਹੋ, ਜੈ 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 ਮਾਤਾ ਦੀ, ਜੈ ਸਿੱਧ ਜੋਗੀ ਨਾਥ ਜੀ। ਤੇ ਮੰਦਿਰ ਦੇ ਨਾਲ ਹੀ ਸਾਹਮਣੇ ਉਹ ਹੈ ਜੀ ਪਾਰਵਤੀ ਸਨਾਨ ਕੁੰਡ, ਕੇਵਲ ਮਹਿਲਾਓਂ ਕੇ लिए। ਤੇ ਪਾਰਵਤੀ ਸਨਾਨ ਕੁੰਡ ਬੈਕ ਤੇ ਬਣਿਆ ਬੋਰਡ ਦਿਖਾਈ ਦੇ ਰਿਹਾ ਹੋਣਾ। ਤੇ ਬਹੁਤ ਆਨੰਦਮय ਨਜ਼ਾਰਾ ਨਾ, ਐਨ ਸ਼ਾਂਤੀ ਆ। ਔਰ ਆ ਜਿਹੜਾ ਪਾਣੀ ਆ ਰਿਹਾ ਨਾ, ਆਵਾਜ਼ ਆ ਰਹੀ tip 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 tip, ਪਾਣੀ ਵੀ ਸੁਣਦੀ ਆਵਾਜ਼ ਨਾ, ਬਹੁਤ ਜ਼ਿਆਦਾ ਆਨੰਦ ਆਇਆ ਭਾਜੀ। ਤੇ ਹਾਂਜੀ।
और भाजी, जब शिवरात्रि होती है ना, उस दिन भंडारे का आयोजन किया।
ਹਾਂਜੀ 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 ਹਾਂਜੀ। ਅੱਛਾ, ਉਹਦਾ ਭੰਡਾਰਾ ਲੱਗਦਾ।
जो भी लंगर बनता है, इस जगह पे बनता है सारा।
ਅੱਛਾ, ਜਿੰਨਾ ਲੰਗਰ ਬਣਦਾ।
हाँ जी, ਇੱਥੇ ਬਣਦਾ ਇਸ ਜਗ੍ਹਾ ਤੇ ਸਾਰਾ।
ਇਸੇ ਜਗ੍ਹਾ ਤੇ ਬਣਦਾ। ਇਹ ਭੱਠੀ ਆ?
हाँ जी, ਭੱਠੀ।
ਸਾਰਾ ਲੰਗਰ ਇੱਥੇ ਬਣਨਾ?
ਸਾਰਾ ਲੰਗਰ ਇੱਥੇ ਬਣਨਾ, ਜੋ ਵੀ ਲੰਗਰ ਬਣਨਾ।
ਕਿਆ ਬਾਤ ਆ, ਹੋਰ ਨਹੀਂ ਕਿਤੇ ਬਣਨੀ?
ਨਹੀਂ, ਇਹੀ ਜਗ੍ਹਾ ਇੱਥੇ ਬਣਦਾ।
ਵੈਰੀ ਗੁੱਡ, ਬਹੁਤ ਵਧੀਆ ਜੀ। ਆ ਦੇਖੋ, ਆ ਜਿਹੜੀ ਤੁਸੀਂ ਦੇਖ ਰਹੇ ਆ, ਇਹ ਭੱਠੀ ਆ, ਔਰ ਜਿੰਨਾ ਇੱਥੇ ਕਹਿੰਦੇ ਲੰਗਰ ਬਣਦਾ ਨਾ ਭੰਡਾਰੇ ਨੂੰ, ਬਹੁਤ ਸੰਗਤ ਆਉਂਦੀ ਆ ਤੇ ਇੱਥੇ ਹੀ ਬਣਦੀ ਆ, ਸਾਰਾ ਲੰਗਰ ਇੱਥੇ ਹੀ ਬਣਦਾ ਜੀ। ਤੇ ਇਹ ਆ ਜੀ ਪਾਰਵਤੀ ਕੁੰਡ, ਬਹੁਤ ਹੀ ਆਨੰਦ, ਅਲੌਕਿਕ ਨਜ਼ਾਰੇ। ਤੇ ਆਓ ਤੇ ਦੇਖੋ ਔਰ ਮਾਣੋ ਆਨੰਦ। ਜਿਹੜੇ ਜਿਹੜੇ ਇੱਥੇ ਆਉਂਦੇ ਆ, ਉਸ ਤੋਂ ਅੱਗੇ ਜਾਣਾ ਪੋਸੀਬਲ ਨਹੀਂ ਹੈਗਾ, ਕਿਉਂਕਿ ਉੱਥੇ ਲਿਖ ਕੇ ਲਾਇਆ ਆ ਵੀ ਕੇਵਲ ਮਹਿਲਾਓਂ ਕੇ ਲਈ ਆ, ਇਸ ਲਈ ਅੱਗੇ ਨਹੀਂ ਅਸੀਂ ਜਾਵਾਂਗੇ। ਔਰ ਬਹੁਤ ਵਧੀਆ, ਦੇਖੋ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਆਇਆ ਜੀ। ਆਹ ਦੇਖਿਓ, ਉੱਪਰੋਂ ਉਹ ਉੱਥੋਂ ਝਰਨਾ ਵਗਦਾ ਆ, ਸਿੱਧਾ ਪਾਣੀ ਥੱਲੇ ਡਿੱਗਦਾ ਆ ਨਾ। ਵਾਹ ਜੀ, ਤੇ ਇਸ ਵੇਲੇ ਬਰਸਾਤਾਂ ਦੇ ਵਿੱਚ ਇਹ ਝਰਨਾ ਬਹੁਤ ਸਪੀਡ ਨਾਲ ਵਗਦਾ ਹੋਊਗਾ, ਜਿਹੜੇ ਨਿਸ਼ਾਨ ਪਾਣੀ ਦੇ ਬਣੇ ਹੋਏ ਆ ਨਾ ਥੱਲੇ। ਤੇ ਲਓ ਜੀ, ਜੰਗਲ 'ਚ ਮੰਗਲ ਮਹਾਦੇਵ ਦੇ, ਤੇ ਆਨੰਦ ਆ ਗਿਆ, ਬਹੁਤ ਆਨੰਦ ਆਇਆ।
ये तो चलो इस बार बरसातें कम हुई ना।
ਜੀ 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 ਮੇਰੇ ਨਾ ਦਿਮਾਗ 'ਚ ਸੀਗਾ ਵੀ ਇੱਕ ਇਹੋ ਜਿਹਾ ਬਲੌਗ ਰੈਡੀ ਕਰਨ ਦਾ, ਮੇਰੀ ਰੀਝ ਸੀਗੀ, ਉਹ ਦੇਖੋ ਆਪੇ ਪੂਰੀ ਹੋ ਗਈ। ਮੈਂ ਅੰਸ਼ ਨਾਲ ਗੱਲ ਕਰਦਾ ਆ ਰਿਹਾ ਸੀ, ਅੰਸ਼ ਆਪਾਂ ਆਉਂਦੇ ਹੋਏ ਗੱਲ ਨਹੀਂ ਕਰਦੇ ਆ ਰਹੇ ਸੀਗੇ ਵੀ ਅਸੀਂ ਨਾ ਮਤਲਬ ਪਹਾੜ 'ਚ ਥੱਲੇ ਉਤਰ ਕੇ ਇੱਕ ਬਲੌਗ ਰੈਡੀ ਕਰਨਾ ਹੈ। ਉਹ ਮਹਾਰਾਜ ਨੇ ਇੱਥੇ ਕਰ ਦਿੱਤਾ, ਪਤਾ ਨਹੀਂ ਸੀ ਇੰਨੀ ਜਲਦੀ ਸੁਣ ਲਈ ਸਾਡੀ ਹੈ।
भोलेनाथ की
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਆਨੰਦ ਹੈ ਜੀ, ਆਨੰਦ।
हमारे मन की बात एकदम जान लेते हैं।
ਹਾਂ, ਅੱਛਾ, ਮੈਨੂੰ ਨਾ ਕਈ ਕਹਿ ਦਿੰਦੇ ਆ ਵੀ ਵੀਰੇ ਤੂੰ ਇੱਕ ਚੀਜ਼ ਨੂੰ ਬਾਰ-ਬਾਰ ਬੋਲਦਾ। ਪਤਾ ਕੀ ਗੱਲ ਆ, ਜਦੋਂ ਤੁਸੀਂ ਫੀਲ ਕਰਦੇ ਆ ਨਾ, ਤੁਸੀਂ ਮੇਰੇ ਨਾਲ ਚਲੋ ਇੱਕ ਵਾਰੀ, ਇੱਕ ਵਾਰੀ ਨਾਲ ਚਲੋ, ਤੁਸੀਂ ਇੱਕ ਚੀਜ਼ ਨੂੰ ਕਿੰਨੀ ਵਾਰੀ ਰਿਪੀਟ ਕਰੋਗੇ ਤੁਸੀਂ ਸੋਚ ਨਹੀਂ ਸਕਦੇ। ਜਦੋਂ ਤੁਸੀਂ ਉਸ ਚੀਜ਼ ਦਾ ਨਾ ਦਿਲੋਂ ਫੀਲ ਆਊਗਾ ਤੁਹਾਨੂੰ। ਕਿਉਂ ਭਾਜੀ?
हाँ जी।
ਲੱਗੀ ਭਾਜੀ?
ਬਿਲਕੁਲ ਜੀ, ਬਿਲਕੁਲ।
ਉਹਨੂੰ ਤੁਸੀਂ ਬਾਰ-ਬਾਰ ਹਨਾ, ਇਹ ਚੱਕਰ ਹੁੰਦਾ ਆ। ਬਾਕੀ ਹਰ ਇੱਕ ਦਾ ਆਪੋ ਆਪਣਾ ਆ ਜੀ, ਆਨੰਦ ਸਾਡਾ ਆ। ਹਾਂਜੀ, ਤੇ thank you again ਤੁਹਾਡਾ ਸਾਰਿਆਂ ਦਾ, ਤੇ ਤੁਸੀਂ ਆਏ, ਤੁਹਾਡੇ ਕਰਕੇ ਪੋਸੀਬਲ ਹੋਇਆ। ਬਿਲਕੁਲ, ਜਦੋਂ
बाबा बालकनाथ मंदिर से कुछ मात्र आधे घंटे का, मतलब 30 मिनट का रास्ता है और 10 किलोमीटर दूरी पे है।
ਦੇਖੋ, ਜਦੋਂ ਤੁਸੀਂ ਆਉਂਦੇ ਆ ਨਾ ਜੀ, ਬੜਸਰ ਆਉਂਦੇ ਆ, ਬੜਸਰ ਤੋਂ 10 ਤੋਂ 15 ਕਿਲੋਮੀਟਰ ਆ। ਅਗਰ ਨਹੀਂ ਤੁਹਾਨੂੰ ਪਤਾ ਲੱਗਾ ਤੇ ਤੁਸੀਂ ਇੰਸਟਾਗ੍ਰਾਮ ਮੇਰਾ ਜਿਹੜਾ ਪੇਜ ਆ Great Telecast, ਤੁਸੀਂ ਇਨਬਾਕਸ ਦੇ ਵਿੱਚ ਮੈਨੂੰ ਤੁਸੀਂ ਮੈਸੇਜ ਕਰੋ, ਪਰਸਨਲੀ ਕਾਲ ਕਰੋ, ਮੈਂ ਤੁਹਾਨੂੰ ਪ੍ਰੋਪਰ ਐਡਰੈਸ ਦੇ ਦੂੰਗਾ। ਫਿਰ ਤੁਹਾਨੂੰ ਗਾਈਡ ਦੀ ਲੋੜ ਆਵੇ, ਗਾਈਡ ਵੀ ਪ੍ਰੋਵਾਈਡ ਕਰ ਦੂੰਗਾ। ਦੇਖੋ, ਆਨੰਦ ਕਰੋ, ਆਨੰਦ ਮਾਣੋ। ਔਰ ਇਹ ਇੱਕ ਧਾਮ ਸ਼ਿਵਜੀ ਮਹਾਰਾਜ ਦਾ ਬਿਲਕੁਲ ਸਾਡੇ ਲਾਗੇ, ਔਰ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਤੁਸੀਂ ਇਹਨੂੰ ਦੇਖ ਕੇ ਕਹੋਗੇ ਵੀ ਅਸੀਂ ਸੈਂਕੜੇ ਕਿਲੋਮੀਟਰ ਦੂਰ ਚੱਲ ਕੇ ਕਿਤੇ, ਮਤਲਬ ਬਹੁਤ ਜ਼ਿਆਦਾ ਦੂਰ ਜਾ ਕੇ ਦਰਸ਼ਨ ਕਰਨ ਜਾ ਰਹੇ, ਐਸਾ ਵੀ ਪ੍ਰਤੀਤ ਹੋਊਗਾ ਤੁਹਾਨੂੰ, ਜੋ ਇੱਥੇ ਦਾ ਵਿਊ ਆ, ਜੋ ਇੱਥੇ ਦਾ ਰਸਤਾ ਆ, ਜੋ ਇੱਥੇ ਦਾ ਅੰਦਰ ਗੁਫਾ ਦਾ ਦ੍ਰਿਸ਼ ਆ ਨਾ। ਤੇ ਇੱਕ ਗੱਲ ਛੋਟੀ ਜਿਹੀ ਰਹਿ ਗਈ ਆ, ਉਹ ਮੈਨੂੰ ਚੀਲ ਦੇ ਦਰਖਤ ਦੇਖ ਕੇ ਚੇਤਾ ਆਇਆ। ਛੋਟੀ ਜਿਹੀ ਗੱਲ ਇਹ ਸੀ ਵੀ ਇਹ ਬਾਈ ਹੁਣੀ ਕਹਿ ਰਹੇ, ਕਮਲ ਵੀਰਾ ਸਾਡਾ ਇੱਥੇ ਲੋਕਲ ਆ ਭਾਜੀ ਦਾ।
ए भाजी, देखिए, पूरे हिमाचल में इस तरह के आपको कहीं नहीं देखने
ਕਿਤੇ ਨਹੀਂ ਮਿਲਦੇ, ਯਾਨੀ ਏਡੇ ਲੰਬੇ ਦਰਖਤ ਆ ਨਾ, ਇਹ ਕੁਝ ਖਾਸ ਵਜ੍ਹਾ ਕਰਕੇ ਆ।
और यहाँ में सेंटर से एक टीम आई थी।
ਅੱਛਾ ਜੀ।
इसका सर्वे करके गई कि
ਵੀ ਇੰਨੇ ਦਰਖਤ ਲੰਬੇ ਔਰ ਸਿੱਧੇ ਕਿਉਂ ਆ?
ये बीज है कहाँ का जैसे।
Okay, good.
मतलब पूरे हिमाचल में आपको कहीं नहीं मिलेगा ये दिखने।
ਜੀ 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 ਅੱਛਾ, ਬਕਾਇਦਾ ਰਿਸਰਚ ਹੋ ਚੁੱਕੀ ਹੈ ਨਾ?
ਰਿਸਰਚ ਹੋ।
ਓਕੇ, ਗੁੱਡ। ਤੇ ਲਓ ਜੀ, ਤੇ ਤੁਸੀਂ ਵੀ ਆਓ, ਇਹ ਚੀਜ਼ ਨੂੰ ਤੁਸੀਂ ਵੀ ਦੇਖ ਕੇ ਚੈੱਕ ਕਰੋ ਕਿ ਵਾਕਈ ਇਹ ਸਹੀ ਗੱਲ ਆ, ਤੇ ਤੁਹਾਨੂੰ ਵਾਕਈ ਪ੍ਰਤੀਤ ਹੋ ਜਾਊਗਾ ਨਾ।
मतलब खुद ही देख लो।
ਤੇ ਠੀਕ ਆ ਜੀ। ਹੋ।
हर हर महादेव, हर हर महादेव, हर।
हर महादेव।
तो हम अब अपने हरपाल पाजी ਦਾ
ਕੀ ਬਾਤ ਹੈ, ਕੀ ਬਾਤ ਹੈ! ਸੰਗਦਾ ਬਹੁਤ ਆ ਕੈਮਰੇ ਮੂਹਰੇ।
बहुत बहुत धन्यवाद,
हरपाल पाजी ਦਾ बहुत बहुत धन्यवाद करते हैं
Thank you, thank
दिल से धन्यवाद करते हैं।
जो ये हमारे साथ आए और इतनी अच्छी जगह का इन्होंने शूट किया।
Thank you ਤੁਹਾਡਾ ਵੀਰੇ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਨਾਲ।
और फर्स्ट टाइम हमें भाई जी से मिलने का मौका मिला जिंदगी में, इससे बड़ी और बात क्या हो सकती है।
Thank you, thank you brother. ਕੀ ਬਾਤ ਹੈ, ਕੀ ਬਾਤ ਹੈ! Thank you ਤੁਹਾਡਾ ਬਹੁਤ ਬਹੁਤ।
बहुत बहुत भाई जी आपका भी बहुत।
ਤੇ ਆਪਾਂ ਆਵਾਂਗੇ, ਫਿਰ ਇੱਕ ਬਲੌਗ ਰੈਡੀ ਕਰਾਂਗੇ ਔਰ ਪ੍ਰੋਪਰ ਕਰਾਂਗੇ, ਗੁਫਾ
कोई बात नहीं जी,
बिल्कुल अंदर तक जावांगे।
ਦੇ ਅੰਦਰ ਤੱਕ ਵੀ ਜਾ ਕੇ ਆਵਾਂਗੇ। ਠੀਕ, ਓਕੇ, ਠੀਕ ਹੈ ਜੀ, ਓਕੇ।
जरूर जाएंगे भाई जी, जरूर। हाँ जी, हाँ जी।
ठीक है जी।
ਆ ਜਾਓ, ਆਇਓ ਤੁਰੇ। ਹਾਂਜੀ, ਤੇ
हर हर महादेव।
ਹੋਰ ਮਿਲਦੇ ਆ ਜੀ ਨੈਕਸਟ ਬਲੌਗ ਦੇ ਵਿੱਚ। ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast। ਤੇ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ, ਇੱਕ ਨੈਕਸਟ ਬਲੌਗ ਦੇ ਵਿੱਚ। ਇਹ ਬਲੌਗ ਕਿਹੋ ਜਿਹਾ ਲੱਗਾ, ਕਮੈਂਟਾਂ ਵਿੱਚ ਜਰੂਰ ਦੱਸਿਓ ਜੀ।